ਬਾਬਾ ਦੀਪ ਸਿੰਘ ਜੀ ਦਾ ਜਨਮ 26 ਜਨਵਰੀ 1682 ਈਸਵੀ ਵਿੱਚ ਪਿੰਡ ਪਹੁਵਿੰਡ, ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਭਾਈ ਭਗਤਾ ਤੇ ਮਾਤਾ ਜੀ ਦਾ ਨਾਮ ਬੀਬੀ ਜਿਊਣੀ ਜੀ ਸੀ। ਆਪ ਜੀ ਦਾ ਬਚਪਨ ਦਾ ਨਾਮ ਦੀਪਾ ਸੀ। ਆਪ ਬਚਪਨ ਵਿੱਚ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਗਏ ਤੇ ਵਾਪਸ ਨਹੀਂ ਆਏ। ਆਪ ਜੀ ਨੇ ਉੱਥੇ ਰਹਿ ਕੇ ਸ਼ਸਤਰ ਵਿੱਦਿਆ ਦੇ ਨਾਲ-ਨਾਲ ਪੜ੍ਹਾਈ ਵੀ ਸਿੱਖੀ। ਆਪ ਜੀ ਦਾ ਨਾਮ ਕੌਮ ਦੇ ਮੁੱਖ ਯੋਧਿਆਂ ਵਿੱਚ ਆਉਣ ਲੱਗਾ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਸਜਾਇਆ ਤਾਂ ਆਪ ਵੀ ਅੰਮ੍ਰਿਤ ਛਕ ਕੇ ਦੀਪੇ ਤੋਂ ਦੀਪ ਸਿੰਘ ਸਜ ਗਏ। 1703 ਈਸਵੀ ਵਿੱਚ ਆਪ ਦੇ ਪਿਤਾ ਆਪ ਨੂੰ ਜੱਦੀ ਪਿੰਡ ਲੈ ਆਏ। 1704 ਈਸਵੀ ਵਿੱਚ ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਤੋਂ ਲੈ ਕੇ ਸਾਕਾ ਸਰਹੰਦ ਤੱਕ ਆਪ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨਹੀਂ ਸਨ। ਬਾਬਾ ਜੀ ਜਦੋਂ ਦਮਦਮਾ ਸਾਹਿਬ ਆਏ ਤਾਂ ਉੱਥੇ ਆ ਕੇ ਆਪ ਨੇ 11 ਸਾਲਾਂ ਵਿੱਚ ਤਿੰਨ ਗ੍ਰੰਥ ਲਿਖੇ। ਇੱਕ ਗ੍ਰੰਥ ਫਾਰਸੀ ਵਿੱਚ ਲਿਖਿਆ। ਉਸ ਸਮੇਂ ਦੌਰਾਨ ਜਹਾਨ ਖਾਨ ਨੇ ਦਰਬਾਰ ਸਾਹਿਬ 'ਤੇ ਹਮਲਾ ਕਰ ਦਿੱਤਾ ਤੇ ਸਾਰੀ ਇਮਾਰਤ ਢਾਹ ਢੇਰੀ ਕਰ ਦਿੱਤੀ। ਸਰੋਵਰ ਵੀ ਗੰਦ-ਮੰਦ ਨਾਲ ਪੂਰ ਦਿੱਤਾ ਗਿਆ। ਜਦੋਂ ਇਹ ਗੱਲ ਬਾਬਾ ਜੀ ਨੂੰ ਪਤਾ ਲੱਗੀ ਤਾਂ ਆਪ ਨੇ ਜਹਾਨ ਖਾਨ ਨੂੰ ਸਬਕ ਸਿਖਾਉਣ ਦਾ ਸੋਚਿਆ। ਜਦੋਂ ਬਾਬਾ ਜੀ ਕੁਝ ਸਿੰਘਾਂ ਨੂੰ ਨਾਲ ਲੈ ਕੇ ਗੁਰੂ ਜੀ ਅੱਗੇ ਅਰਦਾਸਾਂ ਸੋਧ ਕੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਤੁਰੇ ਤਾਂ ਮੌਤ ਹੋਣੀ ਦੇ ਰੂਪ ਵਿੱਚ ਸਾਹਮਣੇ ਆ ਗਈ ਤੇ ਬਾਬਾ ਜੀ ਨੂੰ ਕਹਿਣ ਲੱਗੀ ਕਿ ਦੀਪ ਸਿੰਘ, ਤੂੰ ਤੁਰ ਤੇ ਪਿਆ ਏਂ, ਪਰ ਮੈਂ ਤੈਨੂੰ ਦਰਬਾਰ ਸਾਹਿਬ ਪਹੁੰਚਣ ਨਹੀਂ ਦੇਣਾ। ਤਾਂ ਬਾਬਾ ਜੀ ਨੇ ਕਿਹਾ, ਤੂੰ ਸਾਨੂੰ ਰੋਕ ਨਹੀਂ ਸਕਦੀ। ਸਾਨੂੰ ਸਾਡੇ ਗੁਰੂ 'ਤੇ ਪੂਰਾ ਭਰੋਸਾ ਆ, ਉਹ ਸਾਨੂੰ ਦਰਬਾਰ ਸਾਹਿਬ ਤੱਕ ਜ਼ਰੂਰ ਲਿਜਾਣਗੇ। ਅੱਗੇ ਜਾ ਕੇ ਬਹੁਤ ਭਿਆਨਕ ਯੁੱਧ ਹੋਇਆ। ਇੱਕ ਸਮਾਂ ਇੱਦਾਂ ਦਾ ਆਇਆ ਕਿ ਬਾਬਾ ਜੀ ਦਾ ਸੀਸ ਧੜ ਤੋਂ ਵੱਖ ਹੋ ਕੇ ਡਿੱਗ ਗਿਆ। ਫਿਰ ਵੀ ਬਾਬਾ ਜੀ ਨੇ ਸੀਸ ਚੱਕ ਕੇ ਖੱਬੀ ਤਲੀ 'ਤੇ ਰੱਖ ਲਿਆ ਤੇ ਸੱਜੀ ਹੱਥ ਨਾਲ 18 ਸੇਰ ਦੇ ਖੰਡੇ ਨਾਲ ਦੁਸ਼ਮਣਾਂ ਨੂੰ ਮਾਰ ਮੁਕਾਇਆ ਤੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾ ਲਿਆ। ਅੰਤ ਆਪ ਨੇ ਆਪਣਾ ਸੀਸ ਬਹੁਤ ਦੂਰ ਤੋਂ ਹੀ ਵਗਾਹ ਕੇ ਮਾਰਿਆ, ਜੋ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਡਿੱਗਾ ਤੇ ਆਪ ਸ਼ਹੀਦੀ ਪਾ ਗਏ।